ਹੁਣ ਕੀ ਦੱਸਾਂ, ਮੈਂ ਤੇ ਆਪਣੀ ਮੰਮੀ ਬਿਨਾਂ ਇੱਕ ਮਿੰਟ ਨਹੀਂ ਰਹਿੰਦਾ ਤੇ ਹੁਣ ਜ਼ਿੰਦਗੀ 'ਚ ਇਕੱਲਾ ਰਹਿਣਾ ਪੈਣਾ ਮੈਨੂੰ। ਅੱਖਾਂ ਡਈਆਂ ਭਰਨ ਮੇਰੀਆਂ, ਜ਼ਿੰਦਗੀ ਨਸ਼ਟ ਆ ਸਾਰੀ ਹੁਣ। ਇਕੱਲਾ ਹੀ ਆ ਭਾਜੀ, ਰਿਸ਼ਤੇਦਾਰ ਤੇ ਅੱਜ ਆ ਕੱਲ੍ਹ ਆ, ਦੋ ਦਿਨ ਆਉਣਗੇ, ਚਾਰ ਦਿਨ ਆਉਣਗੇ। ਪਿਆਰ ਰਿਸ਼ਤੇਦਾਰ ਤੇ ਚਲੋ ਹੈ, ਪਰ ਪਿਆਰ ਨਹੀਂ ਨਾ ਮਾਂ ਵਰਗਾ ਮਿਲਣਾ। ਹਾਂਜੀ।
ਗੋਲੂ, ਉਮਰ ਛੋਟੀ ਹੈ, ਹੈ ਨਾ, ਹਜੇ ਬਚਪਨ ਆ, ਇਹਨਾਂ ਚੀਜ਼ਾਂ ਦਾ ਵੀ ਨਹੀਂ ਪਤਾ, ਹੈ ਨਾ। ਦੁੱਖ ਜਿਸ ਤਰ੍ਹਾਂ ਤੁਸੀਂ ਕਿਹਾ ਮੈਨੂੰ ਝੱਲਣਾ ਪੈਣਾ ਵਾ, ਤਾਂ ਝੱਲਣਾ ਵੀ ਪੈਣਾ ਵਾ। ਰਿਸ਼ਤੇਦਾਰ ਆਏ ਨੇ, ਅੱਜ ਆਏ ਨੇ, ਕੱਲ੍ਹ ਆਏ ਨੇ, ਦੋ ਦਿਨ ਆਉਣਗੇ, ਤਿੰਨ ਦਿਨ, ਹਫ਼ਤਾ ਆਉਣਗੇ, ਮਹੀਨਾ ਆਉਣਗੇ, ਚਲੇ ਜਾਣਾ ਹਰ ਇੱਕ ਨੇ ਘਰ। ਫਿਰ ਇਕੱਲੇ ਕਦੇ ਨਾ ਕਿਤੇ ਗੋਲੂ ਆਪਣੇ ਆਪ ਨੂੰ ਮਹਿਸੂਸ ਕਰੇਗਾ ਘਰ ਦੇ ਵਿੱਚ ਜਦੋਂ ਇਕੱਲਾ ਹੋਵੇਗਾ।
ਇਕੱਲਾ ਹੀ ਆ ਭਾਜੀ, ਰਿਸ਼ਤੇਦਾਰ ਤੇ ਅੱਜ ਆ ਕੱਲ੍ਹ ਆ, ਦੋ ਦਿਨ ਆਉਣਗੇ, ਚਾਰ ਦਿਨ ਆਉਣਗੇ। ਪਿਆਰ ਰਿਸ਼ਤੇਦਾਰ ਤੇ ਚਲੋ ਹੈ, ਪਰ ਪਿਆਰ ਨਹੀਂ ਨਾ ਮਾਂ ਵਰਗਾ ਮਿਲਣਾ।
ਉਹ ਸੱਥਰਾਂ ਕਿਤੇ ਨਾ ਕਿਤੇ ਢੁਕਦੀਆਂ ਨਾ, ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ।
ਸੱਚੀਆਂ ਗੱਲਾਂ ਭਾਜੀ, ਸੱਚੀਆਂ ਕਹੀਆਂ ਜਿੰਨੇ ਕਹੀਆਂ। ਸੌ ਰਿਸ਼ਤੇਦਾਰ ਆ, ਪਰ ਮਾਂ ਵਰਗਾ ਪਿਆਰ ਨਹੀਂ ਨਾ ਕਿਸੇ ਨੇ ਦੇਣਾ।
ਦੇਖਿਆ ਸੀ ਗੋਲੂ ਉੱਥੇ ਜਿਸ ਵੇਲੇ ਸੰਸਕਾਰ ਹੋ ਰਿਹਾ ਸੀ, ਬੜੇ ਕੀਰਨੇ ਪਾਏ ਜਾ ਰਹੇ ਸੀ ਗੋਲੂ ਕੋਲੋਂ, ਇੱਥੋਂ ਤੱਕ ਕਿਹਾ ਸੀ ਕਿ ਮੈਂ ਵੀ ਨਾਲ ਜਾਣਾ ਮਾਂ ਦੇ।
ਦੁੱਖ ਤੇ ਭਾਜੀ ਮੈਂ ਹੁਣ ਕੀ ਦੱਸਾਂ, ਮੈਂ ਤੇ ਆਪਣੀ ਮੰਮੀ ਬਿਨਾਂ ਇੱਕ ਮਿੰਟ ਨਹੀਂ ਰਹਿੰਦਾ ਤੇ ਹੁਣ ਜ਼ਿੰਦਗੀ 'ਚ ਇਕੱਲਾ ਰਹਿਣਾ ਪੈਣਾ ਮੈਨੂੰ, ਮੈਂ ਤੇ ਮੇਰਾ ਡੈਡੀ। ਉਹ ਹੁਣ ਮੈਂ ਕੀ ਕਵਾਂ, ਅੱਖਾਂ ਡਈਆਂ ਭਰਨ ਮੇਰੀਆਂ। ਜ਼ਿੰਦਗੀ ਨਸ਼ਟ ਆ ਸਾਰੀ ਹੁਣ, ਮਾਂ ਤੋਂ ਬਿਨਾਂ ਜ਼ਿੰਦਗੀ ਸਾਰੀ ਨਸ਼ਟ ਨਸ਼ਟ ਆ। ਹਾਂਜੀ।
ਗੋਲੂ, ਉਮਰ ਛੋਟੀ ਹੈ, ਹੈ ਨਾ, ਹਜੇ ਬਚਪਨ ਆ, ਇਹਨਾਂ ਚੀਜ਼ਾਂ ਦਾ ਵੀ ਨਹੀਂ ਪਤਾ, ਹੈ ਨਾ। ਦੁੱਖ ਜਿਸ ਤਰ੍ਹਾਂ ਤੁਸੀਂ ਕਿਹਾ ਮੈਨੂੰ ਝੱਲਣਾ ਪੈਣਾ ਵਾ, ਤਾਂ ਝੱਲਣਾ ਵੀ ਪੈਣਾ ਵਾ। ਰਿਸ਼ਤੇਦਾਰ ਆਏ ਨੇ, ਅੱਜ ਆਏ ਨੇ, ਕੱਲ੍ਹ ਆਏ ਨੇ, ਦੋ ਦਿਨ ਆਉਣਗੇ, ਤਿੰਨ ਦਿਨ, ਹਫ਼ਤਾ ਆਉਣਗੇ, ਮਹੀਨਾ ਆਉਣਗੇ, ਚਲੇ ਜਾਣਾ ਹਰ ਇੱਕ ਨੇ ਘਰ। ਫਿਰ ਇਕੱਲੇ ਕਦੇ ਨਾ ਕਿਤੇ ਗੋਲੂ ਆਪਣੇ ਆਪ ਨੂੰ ਮਹਿਸੂਸ ਕਰੇਗਾ ਘਰ ਦੇ ਵਿੱਚ ਜਦੋਂ ਇਕੱਲਾ ਹੋਵੇਗਾ।
ਇਕੱਲਾ ਹੀ ਆ ਭਾਜੀ, ਰਿਸ਼ਤੇਦਾਰ ਤੇ ਅੱਜ ਆ ਕੱਲ੍ਹ ਆ, ਦੋ ਦਿਨ ਆਉਣਗੇ, ਚਾਰ ਦਿਨ ਆਉਣਗੇ। ਪਿਆਰ ਰਿਸ਼ਤੇਦਾਰ ਤੇ ਚਲੋ ਹੈ, ਪਰ ਪਿਆਰ ਨਹੀਂ ਨਾ ਮਾਂ ਵਰਗਾ ਮਿਲਣਾ।
ਉਹ ਸੱਥਰਾਂ ਕਿਤੇ ਨਾ ਕਿਤੇ ਢੁਕਦੀਆਂ ਨਾ, ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ।
ਸੱਚੀਆਂ ਗੱਲਾਂ ਭਾਜੀ, ਸੱਚੀਆਂ ਕਹੀਆਂ ਜਿੰਨੇ ਕਹੀਆਂ। ਸੌ ਰਿਸ਼ਤੇਦਾਰ ਆ, ਪਰ ਮਾਂ ਵਰਗਾ ਪਿਆਰ ਨਹੀਂ ਨਾ ਕਿਸੇ ਨੇ ਦੇਣਾ।
ਦੇਖਿਆ ਸੀ ਗੋਲੂ ਉੱਥੇ ਜਿਸ ਵੇਲੇ ਸੰਸਕਾਰ ਹੋ ਰਿਹਾ ਸੀ, ਬੜੇ ਕੀਰਨੇ ਪਾਏ ਜਾ ਰਹੇ ਸੀ ਗੋਲੂ ਕੋਲੋਂ, ਇੱਥੋਂ ਤੱਕ ਕਿਹਾ ਸੀ ਕਿ ਮੈਂ ਵੀ ਨਾਲ ਜਾਣਾ ਮਾਂ ਦੇ।
ਦੁੱਖ ਤੇ ਭਾਜੀ ਮੈਂ ਹੁਣ ਕੀ ਦੱਸਾਂ, ਮੈਂ ਤੇ ਆਪਣੀ ਮੰਮੀ ਬਿਨਾਂ ਇੱਕ ਮਿੰਟ ਨਹੀਂ ਰਹਿੰਦਾ ਤੇ ਹੁਣ ਜ਼ਿੰਦਗੀ 'ਚ ਇਕੱਲਾ ਰਹਿਣਾ ਪੈਣਾ ਮੈਨੂੰ, ਮੈਂ ਤੇ ਮੇਰਾ ਡੈਡੀ। ਉਹ ਹੁਣ ਮੈਂ ਕੀ ਕਵਾਂ, ਅੱਖਾਂ ਡਈਆਂ ਭਰਨ ਮੇਰੀਆਂ। ਜ਼ਿੰਦਗੀ ਨਸ਼ਟ ਆ ਸਾਰੀ ਹੁਣ, ਮਾਂ ਤੋਂ ਬਿਨਾਂ ਜ਼ਿੰਦਗੀ ਸਾਰੀ ਨਸ਼ਟ ਨਸ਼ਟ ਆ।